ਲਓ ਵੀ ਮਿੱਤਰੋ, ਬਹੁਤ ਸੋਹਣੀਆਂ ਸੇਵਕ ਗੱਡੀਆਂ ਵਾਲਿਆਂ ਦੀਆਂ ਚਾਰ ਝੋਟੀਆਂ, ਚਾਰੇ ਖੀਰੀਆਂ, ਫੁੱਲ ਹੀ ਚੰਗੀਆਂ। ਇਹਦਾ ਬਾਈ ਕਹਿੰਦਾ ਨਾਂ ਰਾਣੋ ਆ, ਜਿਹਤੋਂ ਲਈ ਆ ਉਹ ਕਹਿੰਦੇ ਬਾਈ ਇਹ ਸ਼ੌਂਕ ਨਾਲ ਪਾਲੀ ਸੀ। ਐਮ ਉਨੱਤੀ ਸਾਹ ਦੀ ਧੀ ਆ, ਨਾਂ ਇਹਦਾ ਰਾਣੋ ਆ, ਉਹਨਾਂ ਦਾ ਰੱਖਿਆ ਵਾ। ਖੀਰੀ ਆ, ਸੀਵਨ ਲੈਣ ਨੂੰ ਬਿਲਕੁਲ ਤਿਆਰ, ਮਿਰਗ ਵਰਗੀ ਆ, ਰਾਜੀ ਰੂਜੀ ਫੁੱਲ ਆ, ਮੋਟੇ ਮੋਟੇ ਥਾਣਾ, ਝੋਲੀ ਵੇਖੋ ਕਿੰਨੀ ਚੰਗੀ। ਤੇ ਆ ਵੀ ਸੇਮ ਹੀ ਹਾਈਟ ਹੈ ਇਹਦੀ ਵੀ। ਉਹਦਾ ਨਾਂ ਇੱਕ ਦਾ ਰੱਖਿਆ ਸੀ, ਉਹਦਾ ਬਾਈ ਕਹਿੰਦਾ ਆਪਾਂ ਤੁਹਾਨੂੰ ਦੱਸਦਾ, ਐਮ ਉਨੱਤੀ ਦੀ ਧੀ ਹੈ ਤੇ ਰਾਣੋ ਉਹਨਾਂ ਦਾ ਨਾਂ ਰੱਖਿਆ। ਫੁੱਲ ਵੱਡੇ ਕੱਦ ਵਾਲੀ, ਫੁੱਲ ਜਾਨ ਵਾਲੀ। ਤੇ ਆ ਵੀ ਖੀਰੀ ਦੁੱਧ ਵਾਲੇ ਦੰਦਾਂ 'ਚ, ਮੁੱਲ ਇਹਨਾਂ ਦੇ ਨਿੱਕੇ ਨਿੱਕੇ। ਆ ਵੀ ਖੀਰੀਆਂ ਦੋਵੇਂ, ਇਹ ਉਦੋਂ ਦੋ ਦੋ ਮਹੀਨੇ ਛੋਟੀਆਂ ਇੱਕ ਨੰਬਰ ਤੇ ਦੋ ਨੰਬਰ ਨਾਲੋਂ। ਆਹ ਦੇ ਦੇਣੀਆਂ ਛੱਬੀ ਹਜ਼ਾਰ ਦੀ। ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਨੇੜੇ ਬਾਜਾਖਾਨਾ ਰਹਿ ਜਾਂਦਾ। ਜੇ ਕੋਈ ਝੋਟੀਆਂ ਚੰਗੀਆਂ ਪਾਲ ਲੈਂਦਾ। ਕਿੰਨੇ ਦੀਆਂ ਤਿਆਰ ਹੋਣਗੀਆਂ ਸੇਵਕਾ ਜਦੋਂ ਤਿਆਰ ਹੁੰਦੀਆਂ?
ਬਈ ਦੋ ਦੋ ਸਵਾ ਦੋ ਦੋ ਲੱਖ ਦੀਆਂ ਝੋਟੀਆਂ, ਇਹ ਆਮ ਮੱਝਾਂ ਦੀਆਂ ਝੋਟੀਆਂ ਨਹੀਂ ਨਾ, ਇਹ ਦੇਸੀ ਮਾਲ।
ਸਹੀ ਹੈ।